ਬਾਈ ਬੋਟਿੰਗ ਦਾ ਨਜ਼ਾਰਾ ਪੂਰਾ ਆ ਰਿਹਾ ਆ। ਪਹਿਲਾਂ ਪਹਿਲਾਂ ਥੋੜਾ ਜਿਹਾ ਡਰ ਲੱਗਿਆ। ਹਾਂਜੀ ਦੋਸਤੋ, ਸਵਾਗਤ ਹੈ ਫਿਰ ਤੋਂ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਬਾਈ ਹੁਣ ਆਪਾਂ ਜਾ ਰਹੇ ਹਾਂ ਨਾਨੋ ਕੀ ਪਾਰਕ ਦੇ ਵਿੱਚ। ਵੈਸੇ ਮੈਨੂੰ ਪਤਾ ਨਹੀਂ ਹੈਗਾ, ਸਾਡੇ ਬੱਚਿਆਂ ਨੂੰ ਪਤਾ ਆ, ਬੱਚੇ ਗਏ ਨੇ ਪਹਿਲਾਂ। ਬਈ ਸਾਰੇ ਆ ਗਏ ਗੱਡੀ 'ਚ, ਪ੍ਰਥਮ, ਅਕਸ਼, ਸਮਰ, ਇਸ਼ੂ। ਚਲੋ ਜੀ, ਸਾਰੇ ਆ ਗਏ ਗੱਡੀ 'ਚ। ਚਲੋ ਹੁਣ ਚੱਲਦੇ ਆਪਾਂ। ਬਾਈ ਕਲੋਲ ਹੋ ਗਈ ਸਾਡੇ ਨਾਲ, ਘੁੰਮਣ ਤੇ ਆ ਗਏ ਅਸੀਂ, ਪਰਸ ਘਰੇ ਭੁੱਲ ਆਏ। ਆ ਵੀ ਖਾਸੀ ਦੂਰ ਗਏ, ਘੱਟੋ ਘੱਟ 20 ਕਿਲੋਮੀਟਰ ਦੂਰ ਆ ਗਏ। ਪੇਟੀਐਮ 'ਚ ਪੈਸੇ ਨਹੀਂ ਹੈਗੇ, ਹੁਣ ਕੀ ਕਰੀਏ ਫਿਰ?
ਤਾਂ ਗਾਇਸ ਅਸੀਂ ਪਹੁੰਚਣ ਵਾਲੇ ਆ, ਹੁਣ ਪਹੁੰਚ ਹੀ ਗਏ ਆ ਤੇ ਤੁਹਾਨੂੰ ਦਿਖਾਉਣੇ ਆ। ਜੋ ਬਿਲਡਿੰਗ ਦਿਖ ਰਹੀ ਆ, ਉੱਥੇ ਜਾਣਾ ਸਾਨੇ।
ਸਾਹਮਣੇ ਬਿਲਡਿੰਗ 'ਚ ਬਿਲਡਿੰਗ ਆ ਤੇ ਉਹ ਨਾਨੋ ਕੀ ਪਾਰਕ ਦੀ ਬਿਲਡਿੰਗ ਆ।
ਸਭ ਤੋਂ ਉੱਚੀ, ਸਭ ਤੋਂ ਉੱਚੀ।
ਸਭ ਤੋਂ ਉੱਚੀ, ਸਭ ਤੋਂ ਉੱਚੀ ਤਾਂ ਨਹੀਂ ਹੋਣੀ ਹੈਗੀ।
ਨਹੀਂ, ਪੂਰੇ ਪਿੰਡ ਚੋਂ।
ਨਹੀਂ, ਇੱਧਰ ਹਾਂ ਏਰੀਏ 'ਚ ਸਭ ਤੋਂ ਉੱਚੀ ਮੈਨੂੰ ਲੱਗਦਾ ਉਹ ਟੈਂਕੀ, ਪਾਣੀ ਵਾਲੀ ਟੈਂਕੀ ਵੀ ਇਹਦੇ ਬਰਾਬਰ ਹੀ ਹੋਊਗੀ।
ਹਾਂਜੀ।
ਬਈ ਫਾਈਨਲੀ ਆਪਾਂ ਨੇਚਰ ਪਾਰਕ ਦੇ ਵਿੱਚ ਪਹੁੰਚ ਗਏ, ਨਾਨੋ ਕੀ ਪਾਰਕ ਦੇ ਵਿੱਚ। ਬਈ ਪੁਰਾਣੇ ਸਕੂਟਰ ਉਰੇ ਖੜੇ ਨੇ, ਆ ਦੇਖੋ। ਬਈ ਪੁਰਾਣੇ ਸਕੂਟਰ ਹਰ ਇੱਕ ਤਰ੍ਹਾਂ ਦਾ ਆ। ਪ੍ਰੀਆ ਖੜਾ ਆ, ਪ੍ਰੀਏ ਬਹੁਤ ਖੜਾਏ ਹੋਏ ਨੇ, ਬਜਾਜ ਚੇਤਕ, ਚੇਤਕ, ਵੈਸਪਾ, ਸਾਰੇ ਸਕੂਟਰ ਖੜੇ ਨੇ ਬਈ, ਹਰ ਤਰ੍ਹਾਂ ਦਾ ਸਕੂਟਰ ਆ ਬਈ ਉਰੇ। ਕੋਈ ਕਿਤੇ ਭੱਜਿਆ ਫਿਰਦਾ, ਭੱਬੂ ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ।
ਬੱਬੂ, ਬੱਬੂ, ਟਰੀ ਹਾਊਸ ਉਹ ਦੇਖ। ਐਡਵੈਂਚਰ ਬਾਅਦ ਚੋਂ ਕਰਾਂਗੇ।
Tree house.
ਉਹ ਤੀ, ਉਹ ਤੀ।
ਬਾਈ ਆ ਭੱਜੇ ਫਿਰਦੇ ਨੇ, ਤਾਂ ਦੇਖ ਲੈ ਲੈ, ਅਕਸ਼ ਬਾਹਲੇ ਐਕਸਾਈਟਡ ਨੇ ਬਾਈ।
ਬਾਈ ਆਹ ਦੇਖ ਲਓ ਕੀ ਕਰਨ ਲੱਗੇ ਨੇ ਇਹ ਹੁਣ। ਅਕਸ਼ ਹੁਣੀ ਆ ਚੜਨ ਲੱਗੇ ਨੇ। ਬਾਈ ਅਕਸ਼ ਕਰ ਰਿਹਾ ਟਰਾਈ ਚੜਨ ਦੀ। ਚੜ ਗਿਆ ਬਾਈ, ਚੜ ਗਿਆ, ਚੜ ਗਿਆ, ਚੜ ਗਿਆ, ਅਕਸ਼ ਚੜ ਗਿਆ। ਫਸ ਗਿਆ। ਫਸ ਗਿਆ ਬਾਈ ਵਿੱਚ ਵਿਚਾਲੇ। ਨਹੀਂ, ਐ ਥੋੜੀ ਨਾ, ਇੱਧਰ ਨੂੰ ਮੂੰਹ ਕਰਕੇ ਉਧਰੋਂ ਚੜ ਕੇ ਇੱਧਰੋਂ ਉਤਰਨਾ ਸੀਗਾ। ਉਤਰ ਗਿਆ ਬਾਈ, ਉਤਰ ਗਿਆ, ਫਸ ਗਿਆ ਸੀਗਾ। ਆ ਜਾ, ਮੈਂ ਖੜਾ ਆ ਮੂਹਰੇ ਅੱਗੇ। ਬਾਈ ਪੱਬੂ ਆ ਰਿਹਾ, ਚੜ ਗਿਆ ਅਕਸ਼ ਉੱਪਰ। ਆ ਜਾ।
ਬੈਠ, ਬੈਠ ਯਾਰ।
ਤੂੰ ਵੀ ਬੈਠ।
ਦੋਨੇ ਗਿਰੇਗੇ।
ਨਹੀਂ, ਨਹੀਂ।
ਆ ਜਾਓ, ਆ ਜਾਓ, ਆਉਣ ਦੋ, ਆਉਣ ਦੋ, ਆਉਣ ਦੇ, ਪੱਬੂ ਨਹੀਂ ਛੱਡਦੇ। ਆ ਜਾ ਪੱਬੂ, ਮੈਂ ਹੈਗਾ ਮੂਹਰੇ। ਆ ਜਾ, ਆ ਜਾ, ਆ ਜਾ।
ਹੱਥ ਛੱਡ ਦੇ, ਛੱਡ ਦੇ।
ਛੱਡ ਦੇ ਹੱਥ।
ਪਾਪਾ।
ਆਹ ਦੇਖ ਅਕਸ਼ ਕਿਵੇਂ ਆਇਆ। ਹੈਂ? ਉਧਰ ਦੇਖੋ ਸਮਰ ਬਾਈ, ਸਮਰ ਖਤਰੋਂ ਕੇ ਖਿਲਾੜੀ ਬਣੇ ਫਿਰਦੇ ਨੇ ਬਾਈ ਇਹ ਤਾਂ ਹੁਣ।
ਦੇਖੋ ਬਾਈ।
ਤਾਂ ਉਧਰ ਪੀਂਘਾਂ ਝੂਟੀਆਂ ਜਾ ਰਹੀਆਂ ਨੇ। ਪਰ ਸਮਰ ਨੇ ਯਾਰ, ਅਕਸ਼ ਨੇ ਤਾਂ ਹਰੇਕ ਚੀਜ਼ ਉਹ ਕਰਕੇ ਦੇਖਣੀ ਆ।
ਮੈਂ ਤਾਂ ਤੀਜੀ ਵਾਰ ਪਾਪਾ, ਮੈਂ ਤਾਂ ਤੀਜੀ ਵਾਰ ਆ ਰਿਹਾ।
ਸਮਰ ਤਾਂ ਪਹਿਲਾਂ ਆ ਵੀ ਚੁੱਕਿਆ।
ਅਕਸ਼ ਵੀ।
ਸਮਰ ਦੇ ਤਾਂ ਬੰਮ ਫੁੱਟ ਗਈ ਸਮਰ ਦੀ ਤਾਂ। ਚਲੋ ਵੀ ਪੱਬੂ, ਪੱਬੂ ਸਲਾਈਮ ਤੇ ਆਊਗਾ। ਪੱਬੂ ਆ ਜਾ। ਪੱਬੂ ਆ ਰਿਹਾ ਸਲਾਈਮ ਤੇ। ਨੀਚੇ ਦੇਖ ਕੇ, ਦੇਖ ਕੇ, ਥੱਲੋਂ ਦੀ ਆ ਜਾ।
ਪਾਪਾ।
ਸਮਰ, ਇਹ ਤਾਂ ਸੌਖਾ ਆ ਕੰਮ।
ਪੱਬੂ, ਮੈਂ ਹੀ ਚੜ ਗਈ।
ਇਹ ਪਹਿਲਾਂ ਅਕਸ਼ ਦੀ ਬੰਮ ਫੁੱਟੀ ਆ ਪੱਬੂ।
ਓਏ, ਇਹ ਚ ਆਇਓ ਸਾਰੇ, ਬਹਿ ਜਾਓ, ਆਇਓ।
ਆ ਜਾ।
ਆਇਓ, ਹੱਥ ਪਾ ਕੇ ਬਹਿ ਜਾਓ।
ਚੱਲ ਪੱਬੂ, ਚੱਲ, ਚੱਲ।
ਆਇਆ। ਹੱਥ ਪਾ ਕੇ ਬੈਠਣਾ ਪਊ ਪਰ।
ਗੱਡੀ ਚਲਾਉਣੀ ਆ ਹੁਣ, ਹੈਂ?
ਚੱਲ ਪਈ, ਚੱਲ ਪਈ।
ਆ ਗਿਆ।
ਬਸ।
ਆਇਆ। ਹਮੇਸ਼ਾ ਪੁੱਠੇ ਰਸਤੇ ਹੁੰਦੇ ਨੇ।
ਸਮਰ ਦੇ ਪੁੱਠੇ ਰਸਤੇ ਹੁੰਦੇ ਨੇ ਬਈ, ਅਕਸ਼ ਦੇ ਔਰ ਸਮਰ ਦੇ ਪੁੱਠੇ ਪਾਸੇ ਦੀ ਚੜ੍ਹਦੇ ਨੇ, ਉਤਰਦੇ ਵੀ ਪੁੱਠੇ ਪਾਸੇ ਦੀ। 1990 ਵਾਲਿਆਂ ਨੂੰ ਪਤਾ ਹੋਊਗਾ ਇਹ ਵੀ ਆਹ ਕੀ ਚੀਜ਼ ਖੇਡ ਰਹੇ ਨੇ। ਆਪਾਂ ਨੂੰ ਕਮੈਂਟਾਂ 'ਚ ਦੱਸਣਾ ਤੁਸੀਂ ਨੇ ਵੀ ਆਹ ਕੀ ਚੀਜ਼ ਖੇਡ ਰਹੇ ਨੇ। ਵੈਸੇ ਪੱਥਰ ਦਾ ਪਿਆਨੋ ਬਣਾ ਕੇ ਰੱਖ ਰੱਖਿਆ ਹੈ ਇੱਥੇ। ਵਾਓ। ਪੂਰੀ ਐਕਸਾਈਟਮੈਂਟ ਹੋਈ ਵੀ ਆ ਪੱਬੂ ਉਹਨਾਂ ਨੂੰ। ਬਾਈ ਹੁਣ ਅਸੀਂ ਕਰਨ ਜਾ ਰਹੇ ਹਾਂ ਬੋਟਿੰਗ।
ਹੈਂਡਲ ਮਾਰੋ।
ਬਾਬਾ ਜੀ, ਬੋਟਿੰਗ ਚੱਲ ਰਹੀ ਆ।
ਓਏ, ਇੱਥੇ ਨੀਚੇ ਹੈ।
ਅਕਸ਼, ਅਕਸ਼।
ਉੱਥੇ ਦੇ ਘੁਮਾ ਕੇ ਜਾਂਦੇ ਆ ਨਾ। ਪਾਪਾ। ਇੱਧਰ ਨੂੰ ਪਾਪਾ, ਇੱਧਰ ਨੂੰ ਘੁਮਾ ਲਓ। ਓਏ, ਇੱਧਰ ਨੂੰ।
ਬਾਈ ਬੋਟਿੰਗ ਦਾ ਨਜ਼ਾਰਾ ਪੂਰਾ ਆ ਰਿਹਾ ਆ। ਪਹਿਲਾਂ ਪਹਿਲਾਂ ਥੋੜਾ ਜਿਹਾ ਡਰ ਲੱਗਿਆ।
ਇਹ ਤੁਰਕੀ ਤੇਜ਼ ਆ, ਬੱਸ ਕਰੋ ਭਾਈ।
ਲਓ ਬਾਈ, ਹੋ ਗਈ ਬੋਟਿੰਗ।
ਕਿੱਧਰ ਨੂੰ ਆ?
ਬਾਈ ਬੋਟਿੰਗ ਪੂਰੀ ਚੱਲ ਰਹੀ ਆ ਸਾਡੀ।
ਚੱਲ ਕਰਦੇ ਆ ਹੋਰ।
ਬਾਬਾ ਜੀ ਵੀ ਆਪਾਂ ਨੇ ਘੁੰਮਣਾ।
ਰੱਸੀ ਖੋਲਤੀ।
ਬਾਈ ਆ ਫਲ ਦਾ ਆਪਾਂ ਨੂੰ ਨਾਮ ਨਹੀਂ ਪਤਾ ਹੈਗਾ ਕੀ ਆ ਇਹ। ਹੁਣ ਆਪਾਂ ਨੂੰ ਪਤਾ ਨਹੀਂ, ਪਹਿਲੀ ਵਾਰ ਦੇਖਿਆ ਇਹ ਮੈਂ, ਹੋਰ ਕਿਤੇ ਦੇਖਿਆ ਵੀ ਨਹੀਂ, ਕਿਤੇ ਕਿਸੇ ਮਾਰਕੀਟ 'ਚ ਨਹੀਂ ਦੇਖਿਆ, ਕਿਤੇ ਨਹੀਂ ਦੇਖਿਆ ਹੈਗਾ। ਜੇ ਤੁਹਾਨੂੰ ਇਹਦਾ ਨਾਮ ਪਤਾ ਤਾਂ ਦੱਸੋ। ਬਾਕੀ ਇਹ ਪਾਰਕ ਬਹੁਤ ਵਧੀਆ, ਬਹੁਤ ਸੋਹਣਾ ਬਣਿਆ ਹੋਇਆ ਗਾਇਜ਼। ਇਹ ਆ ਸਾਡਾ ਪੰਜਾਬੀ ਵਿਰਸਾ। ਆ ਦੇਖੋ, ਇਹ ਆ ਖੂਹ, ਜਦ ਜਿਵੇਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਪਾਣੀ ਭਰਦੇ ਵਿੱਚ ਸੀ ਖੂਹ ਦੇ ਵਿੱਚੋਂ, ਬਾਹਲਾ ਡੂੰਘਾ ਤਾਂ ਨਹੀਂ। ਆ ਦੇਖੋ, ਆਹ ਸਾਰਾ ਸਾਰਾ ਆਹ ਚੁੱਲ੍ਹਾ ਸਭ ਤੋਂ ਵਧੀਆ ਲੱਗਿਆ ਮੈਨੂੰ ਆਹ ਚੀਜ਼। ਆਹ ਦੇਖੋ, ਪੁਰਾਣੀਆਂ ਜਿਹੜੀਆਂ ਮਾਈਆਂ ਸੀ, ਬੁੜੀਆਂ ਸੀ, ਉਹ ਐਦਾਂ ਚੁੱਲ੍ਹਾ ਚੌਂਕਾ ਕਰਦੀਆਂ ਸੀ। ਆਹ ਕੁੰਡੀ ਸੋਟਾ ਹੁਣ ਤਾਂ ਸ਼ਾਇਦ ਇਹ ਗਾਇਬ ਹੀ ਹੋ ਗਿਆ, ਹੁਣ ਤਾਂ ਮਿਕਸੀਆਂ ਆ ਗਈਆਂ ਕੁੰਡੀ ਸੋਟੇ ਦੀ ਜਗ੍ਹਾ ਤੇ। ਆਹ ਦੇਖੋ, ਆਹ ਹੁੰਦੀ ਸੀ ਪੁਰਾਣੇ ਸਮੇਂ ਦੀ ਪੀਂਘ, ਘਰ ਦੇ ਵਿੱਚ ਹੀ ਬਣਾਈ ਹੋਈ ਹੁੰਦੀ ਸੀ। ਆਹ ਪੁਰਾਣਾ ਗੇਟ, ਪੁਰਾਣੀ ਪੇਟੀ, ਆਹ ਪੇਟੀ ਸਾਡੇ ਨਾਲ ਅੱਜ ਵੀ ਹੈਗੀ ਆ ਸਾਡੀ ਮਾਤਾ ਜੀ ਦੀ। ਆਹ ਦੇਖੋ, ਇਹ ਹੈਗਾ ਦੁੱਧ ਰਿੜਕਦੀ ਆ, ਮਧਾਣੀ ਰਿੜਕਦੀ ਆ ਜਦੋਂ। ਇਹ ਪੰਜਾਬੀ ਭੰਗੜਾ ਬਈ, ਇਹ ਆ ਸਾਡਾ ਪੰਜਾਬੀ ਵਿਰਸਾ। ਹਰ ਇੱਕ ਚੀਜ਼ ਬਣੀ ਵੀ ਆ ਬਈ। ਆਹ ਦੇਖੋ ਮਸ਼ੀਨ ਟੋਕਾ ਕੁਤਰਨ ਵਾਲੀ, ਇਹ ਬਹੁਤ ਘੱਟ ਰਹਿ ਗਈ ਹੁਣ। ਆਹ ਬੌਲਦ ਪੁਰਾਣੇ ਸਮਿਆਂ ਦੇ ਵਿੱਚ ਆਹ ਕਲਾਕ੍ਰਿਤੀਆਂ ਕੀਤੀਆਂ ਹੁੰਦੀਆਂ ਸੀਗੀਆਂ ਕੰਧਾਂ ਦੇ ਉੱਤੇ। ਆ ਦੇਖ, ਕਿਆ ਬਾਤ ਹੈ, ਬਹੁਤ ਸੋਹਣਾ ਬਣਿਆ ਹੋਇਆ। ਆਹ ਪੇਟੀ, ਪੇਟੀ ਤਾਂ ਮੈਨੂੰ ਹਰੇਕ ਥਾਵੇਂ, ਕਈ ਥਾਵੇਂ ਰੱਖੀ ਹੋਈ ਆ, ਪੇਟੀ ਤਾਂ ਹਰੇਕ ਥਾਵੇਂ ਮਿਲ ਜਾਂਦੀ ਆ। ਹੈ ਸੰਦੂਕ ਆ ਬਾਈ, ਇਹ ਤਾਂ ਹਰੇਕ ਥਾਵੇਂ ਆ। ਇਹ ਕਿਸੇ ਕਿਸੇ ਕੋਲ ਹੀ ਹੋਊਗਾ, ਜਿਨ੍ਹਾਂ ਦੇ ਘਰੇ ਪੁਰਾਣੇ ਬਜ਼ੁਰਗ ਹੋਣਗੇ, ਉਹਨਾਂ ਨੇ ਸਾਂਭ ਕੇ ਰੱਖਿਆ ਹੋਊਗਾ। ਅਸੀਂ ਨੇ ਤਾਂ ਸਾਂਭ ਕੇ ਰੱਖਿਆ ਹੋਇਆ ਆ। ਆਹ ਦੇਖੋ ਚੂੜੀਆਂ, ਪਰਾਂਦੀ। ਗਾਇਜ਼, ਆ ਪੁਰਾਣੇ ਦਰਵਾਜ਼ੇ, ਪੁਰਾਣੇ ਗੇਟ ਇਦਾਂ ਦੇ ਹੁੰਦੇ ਸੀ। ਜੇ ਬਾਈ ਪੁਰਾਣਾ ਪਲੰਗ, ਹਰ ਇੱਕ ਚੀਜ਼ ਰੱਖੀ ਹੋਈ ਆ, ਹਰ ਇੱਕ ਚੀਜ਼ ਰੱਖੀ ਹੋਈ ਆ। ਪਹਿਲਾਂ ਐਵੇਂ ਹੁੰਦੀਆਂ ਸੀ। ਫੋਟੋ ਬੜੀ ਸ਼ਾਨਦਾਰ ਬਣੀ ਹੋਈ ਆ। ਆਹ ਦੇਖੋ, ਸਮਰ ਵੀ ਉੱਪਰ ਚੜ ਗਏ ਨੇ।
ਉਹ ਆਇਓ ਬੰਬ ਤੋੜ।
ਚਲੋ ਚਲੋ ਪ੍ਰਥਮੀ।
ਚਾਚੂ ਜੀ
ਓ ਭਾਈ, ਕੀ ਨਜ਼ਾਰਾ ਹੈ ਉੱਪਰ ਤੋਂ। ਭਾਈ, ਇਹਨਾਂ ਨੇ ਪੂਰਾ ਪਿੰਡ ਬਣਾਇਆ ਹੋਇਆ ਉਰੇ। ਦੇਖੋ ਕਿਆ ਨਜ਼ਾਰਾ ਉੱਪਰ, ਵਾਹ। ਇਹ ਹੈਗਾ ਜਿੱਥੇ ਬੋਟਿੰਗ ਹੁੰਦੀ ਆ। ਕ੍ਰਿਸ਼ਨ ਜੀ ਮਹਾਰਾਜ ਦੀ ਫੋਟੋ ਲਾਈ ਹੋਈ ਆ। ਦੇਖ। ਆਇਆ ਕਰਦੀ ਰਸੋਈ, ਪੁਰਾਣਾ ਟੀਵੀ। ਬਾਈ, ਆ ਟੀਵੀ ਲੋਪ ਹੋ ਗਿਆ ਹਨਾ।
ਇੱਧਰ ਇਸ਼ੂ ਆ ਫੜ।
ਬਾਈ, ਸਭ ਤੋਂ ਵਧੀਆ ਆਹ ਚੀਜ਼ ਆ। ਇੱਥੇ ਪਿਆ ਚਰਖਾ, ਮਧਾਣੀ, ਜਿਹੜਾ ਦੁੱਧ ਰਿੜਕਦੇ ਹੁੰਦੇ ਆ।
ਆ ਪਤਾ ਨਹੀਂ
ਹੈਗਾ ਟੀਵੀ, ਆ ਹੈਗਾ ਪੁਰਾਣਾ ਸਟੀਰੀਓ।
ਸਟੀਰੀਓ।
ਹਾਂ, ਆਹ ਟੀਵੀ ਹੁਣ ਤਾਂ ਲੋਪ ਹੋ ਗਏ। ਆ ਦੇਖੋ, ਆਹ ਟੀਵੀ ਹੁਣ ਅਲੋਪ ਹੋ ਗਏ। ਆਹ ਸਟੀਰੀਓ ਪਹਿਲਾਂ ਵੱਜਦੇ ਹੁੰਦੇ ਸੀ। ਹਾਂ, ਗਾਣੇ ਵੱਜਦੇ ਹੁੰਦੇ ਸੀ। ਆਹ ਦੇਖੋ ਲੈ।
ਆ ਦੇਖੋ ਬਾਈ, ਸਭ ਤੋਂ ਵਧੀਆ ਚੀਜ਼।
ਬਾਈ ਸਾਹਿਬ, ਡਰੈਸਿੰਗ। ਬਾਈ, ਅੱਜ ਕੱਲ੍ਹ ਵਾਲੇ ਡਰੈਸਿੰਗ ਕੁਛ ਹੋਰ ਨੇ, ਆਹ ਡਰੈਸਿੰਗ ਕੁਛ ਹੋਰ ਆ।
ਉਹ ਬੱਸ ਰੱਖ ਦੇ।
ਹੈਲੋ ਭਾਈ, ਕੀ ਕਰ?
ਬਾਈ, ਆਹ ਫੋਨ ਵੀ ਖਤਮ ਹੋ ਗਏ ਹੁਣ। ਆਹ ਦੇਖੋ ਪੁਰਾਣਾ ਗੱਡਾ, ਟਾਇਰ ਵੀ ਬਾਈ, ਟਾਇਰ ਵੀ ਦੇਖੋ ਕਿਆ ਮਜ਼ਬੂਤ ਟਾਇਰ ਨੇ। ਟਰੱਕ ਦੇ ਵੀ ਟਾਇਰ ਇਹੋ ਜਿਹੇ ਨਹੀਂ ਹੋਣੇ ਜਿਹੇ ਜਿਹੇ ਗੱਡੇ ਦੇ ਨੇ। ਉਹ ਖੜਾ ਪੁਰਾਣਾ ਗੱਡਾ, ਇੱਕ ਇਹ ਖੜਾ ਬਾਈ, ਇਹ ਉਦੋਂ ਵੀ ਪੁਰਾਣਾ ਆ। ਇਹ ਜਿਹੜੇ ਉਹਦੇ ਵਾਲੇ ਹੁੰਦੇ ਸੀਗੇ, ਡੋਲੀਆਂ ਡੋਲੀਆਂ ਲੈ ਕੇ ਜਾਂਦੇ ਹੁੰਦੇ ਸੀ ਇਹ ਗੱਡਿਆਂ ਦੇ ਵਿੱਚ। ਬਾਈ, ਇੱਥੇ ਹਰੇਕ ਚੀਜ਼ ਰੱਖੀ ਹੋਈ ਆ। ਦੇਖੋ ਰੇੜੇ ਆ, ਦਰਖਤ ਕਿੰਨਾ ਸੋਹਣਾ ਸਜਾਇਆ ਹੋਇਆ ਹੈ। ਬਈ ਆਹ ਰਾਜਦੂਤ ਤਾਂ ਹੁਣ ਕਿਤੇ ਹੀ ਹੋਊਗਾ, ਕਿਸੇ ਕੋਲ ਹੀ ਹੋਊਗਾ, ਹੈ ਹੀ ਨਹੀਂ ਇਹ ਤਾਂ।
ਖਤਮ ਹੋ। ਇੰਜਨ ਦੇਖੋ ਬਾਈ ਕਿੱਦਾਂ ਹੁੰਦਾ ਸੀ।
ਇੰਜਨ ਬਹੁਤ ਵੱਡਾ ਸੀ ਬਾਈ ਇਹਦਾ। ਆਹ ਤਾਂ ਹੁਣ ਖਤਮ ਨੇ।
ਗੇਅਰਾਂ ਦਾ ਸਿਸਟਮ। ਇਹ ਤਾਂ ਮੈਂ ਵੀ ਪੂਰਾ ਵਧੀਆ ਚਲਾ ਸਕਦਾ ਸੀ, ਦੇਖੋ।
ਭਾਰੀ ਬਹੁਤ ਦਿੱਤੀ ਹੈ ਬਾਈ। ਟ੍ਰੇਨ ਦੀ ਪਟੜੀ ਲਾ ਕੇ ਲਾਹੌਰ ਲਿਖ ਰੱਖਿਆ ਆ। ਆਹ ਪਟੜੀ ਜਾਂਦੀ ਆ ਲਾਹੌਰ ਨੂੰ, ਆਹ ਟ੍ਰੇਨ ਜਾਂਦੀ ਆ, ਭੱਬੂ ਤਾਂ ਜਾ ਰਿਹਾ ਆ।
ਅਸੀਂ ਤਾਂ ਮੁੜੇ ਵੀ ਆਏ ਦੇਖ ਕੇ ਲਾਹੌਰ।
ਵਧੀਆ ਨਹੀਂ ਹੈਗਾ।
ਆਹ ਦੇਖ, ਲਾਹੌਰ ਦੀ ਸਪੈਸ਼ਲ ਚਾਹ ਉਰੇ ਮਿਲਦੀ ਆ ਬਾਈ। ਜੇ ਕਿਸੇ ਨੇ ਪੀਣੀ ਆ ਤਾਂ ਉਰੇ ਆ ਜਾਓ ਬਾਈ। ਬਾਈ, ਥੱਕ ਗਏ ਘੁੰਮ ਘੁੰਮ ਕੇ ਤਾਂ।
ਇੱਕ ਵੀ ਤੇ ਬੈਠਾ ਹੋਇਆ ਹੁਣ।
ਹੂੰ ਬਾਈ, ਇਹਨਾਂ ਨੂੰ ਪਾਣੀ ਦੀ ਪਿਆਸ ਲੱਗਿਆ ਸੀ, ਪਾਣੀ ਪੀ ਕੇ ਆਉਂਦੇ ਆ।
ਆ
ਗਾਇਜ਼, ਬਹੁਤ ਸੋਹਣਾ ਪਾਰਕ ਬਣਿਆ ਹੋਇਆ ਆ। ਜੇ ਤੁਸੀਂ ਆਪਣੇ ਬੱਚਿਆਂ ਨੂੰ ਦੂਰ ਕਿਤੇ ਨਹੀਂ ਲੈ ਕੇ ਜਾ ਸਕਦੇ ਹੈਗੇ ਜਾਂ ਘੁੰਮਣ ਵਾਸਤੇ ਕੋਈ ਪ੍ਰੋਗਰਾਮ ਨਹੀਂ ਬਣਿਆ, ਇਹ ਇੱਕ ਸਸਤਾ ਜਿਹਾ ਪਾਰਕ ਆ ਜਿੱਥੇ ਤੁਸੀਂ ਨਾਰਮਲੀ ਟਿਕਟ ਲੈ ਕੇ ਘੁੰਮ ਸਕਦੇ ਹੋ। ਬਹੁਤ ਸੋਹਣਾ ਬਣਿਆ ਹੋਇਆ, ਹਰ ਇੱਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂ ਪੰਜਾਬੀ ਵਿਰਸੇ ਦੀ, ਹਰ ਇੱਕ ਚੀਜ਼। ਗਾਇਜ਼, ਪਾਰਕ ਪੂਰਕ ਘੁੰਮ ਲਿਆ, ਹੁਣ ਇਹਨਾਂ ਦਾ ਨਿਕਲ ਗਿਆ ਦਮ। ਹੁਣ ਗੱਡੀ 'ਚ ਆਏ, ਗੱਡੀ ਨਾਲ ਆਏ ਲੱਗੇ ਹੋਏ ਨੇ। ਹੁਣ ਚੱਲਦੇ ਆ ਘਰ ਨੂੰ, ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਹਜੇ ਰਸਤੇ 'ਚ ਇਹਨਾਂ ਨੇ ਖਾਣਾ ਪੀਣਾ ਕਰਨਾ ਆ। ਇਹਨੂੰ ਤਾਂ ਆਹ ਛੋਟੇ ਮਹਾਰਾਜ ਨੂੰ ਤਾਂ ਬਾਹਲੀ ਭੁੱਖ ਲੱਗੀ ਆ, ਸਮਰ ਨੂੰ ਬਾਹਲੀ ਲੱਗਦੀ ਆ ਭੁੱਖ ਤਾਂ।
ਸਾਰਿਆਂ ਨੂੰ ਹੀ ਲੱਗੀ ਪਈ ਆ ਭੁੱਖ ਤਾਂ।
ਸਾਰਿਆਂ ਨੂੰ ਲੱਗੀ ਪਈ ਆ। ਚਲੋ ਫਿਰ। ਬਈ ਆਪਾਂ ਜਾ ਰਹੇ ਹਾਂ ਘਰ ਨੂੰ ਵਾਪਸ, ਰਸਤੇ ਦੇ ਵਿੱਚ ਆ ਤੇ ਆਪਾਂ ਨੇ ਕੀਤੇ ਹੋਇਆ ਸੈਂਡਵਿਚ ਆਰਡਰ। ਸੈਂਡਵਿਚ ਵਾਲੇ ਦਾ ਫੋਨ ਵੀ ਆ ਗਿਆ ਵੀ ਤੁਹਾਡਾ ਆਰਡਰ ਰੈਡੀ ਹੋ ਗਿਆ, ਬਸ ਜਾਂਦੇ ਜਾਂਦੇ ਫੜਾਂਗੇ। ਭੱਬੂ ਸੋ ਗਿਆ, ਭੱਬੂ ਥੱਕ ਗਿਆ, ਭੱਬੂ ਸੋ ਗਿਆ। ਬਈ ਹੰਗਰੀ ਪੁਆਇੰਟ ਵਾਲਿਆਂ ਦੇ ਆਰਡਰ ਲੈ ਲਿਆ ਤੇ ਆਰਡਰ ਨੂੰ ਦੇਖਦੀ ਇਹ ਕਹਿੰਦੇ ਸਾਨੂੰ ਲੱਗੀ ਆ ਬਹੁਤ ਜ਼ਿਆਦਾ ਭੁੱਖ। ਪਹਿਲਾਂ ਮੇਰੀ ਸਲਾਹ ਸੀ ਘਰ ਜਾ ਕੇ ਖਾਵਾਂਗੇ, ਪਰ ਇਹ ਕਹਿੰਦੇ ਸਾਨੂੰ ਬਹੁਤ ਜ਼ਿਆਦਾ ਲੱਗੀ ਆ ਭੁੱਖ, ਇਸ ਕਰਕੇ ਓਪਨਿੰਗ ਗੱਡੀ 'ਚ ਹੀ ਕਰਤੀ। ਬਾਈ ਫਾਈਨਲੀ ਘਰੇ ਪਹੁੰਚ ਗਏ। ਆਪਾਂ ਕਰਦੇ ਹਾਂ ਵਲੌਗ the and. ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਓ subscribe. Thank you, bye.
Like and subscribe ਕਰ ਦਿਓ। ਬਾਏ।